ਲੈ ਮਿੱਤਰੋ, ਕਹਿੰਦੇ
ਚਾਹ ਲੈ ਜਾ ਤੇ ਧੁੱਪੇ ਬਹਿ ਜਾ, ਦੋਵੇਂ ਕੰਮ ਆਪਾਂ ਕਰ ਲਏ ਆ। ਚਾਹ ਲੈ ਆਏ ਆ, ਧੁੱਪੇ ਬਹਿ ਗਏ ਆ। ਅੱਛਾ, ਉਹ ਕੀ ਨਾਂ ਲੈਂਦੇ ਆ,
ਤੁਹਾਨੂੰ ਪਤਾ ਵੀ ਪੇਪਰ
ਭਰੇ ਗਏ, ਸਾਰਿਆਂ ਨੂੰ ਪਤਾ ਵੀ ਪੇਪਰ ਭਰੇ ਗਏ, ਤੀਹ ਨਵੰਬਰ ਨੂੰ ਕੰਮ ਬੰਦ ਹੋ ਚੁੱਕਾ। ਪਰ ਹਜੇ ਜਿਹੜੇ ਏਜੰਟਾਂ ਨੇ ਤਾਂ ਹਜੇ ਵੀ ਖੋਲ੍ਹੇ ਵੇ ਆ, ਚਲੋ ਛੱਡੋ ਉਹਨਾਂ ਦੀ ਛੱਡੋ, ਹਨਾ। ਜਿਹਦੇ ਪੇਪਰ ਭਰੇ ਗਏ ਉਹ ਪੁੱਛ ਰਹੇ ਆ ਵੀ ਇਹ ਨਿਕਲਣਗੇ ਕਦੋਂ ਹੁਣ। ਇਹਦਾ ਥੋੜ੍ਹਾ ਜਿਹਾ ਮੈਂ ਇੱਕ ਰੀਲ ਦੇ ਵਿੱਚ ਦੱਸਦਾ ਵੀ ਤੀਹ ਨਵੰਬਰ ਤੱਕ ਤਾਂ ਫਾਈਲਾਂ ਜਿਹੜੀਆਂ ਰੈਡੀ ਹੋਣੀਆਂ ਸੀਗੀਆਂ ਹੋ ਚੁੱਕੀਆਂ। ਇਹ ਜਿਹੜੀਆਂ ਫਾਈਲਾਂ ਰੈਡੀ ਹੋਈਆਂ ਇਹ ਪੰਜ, ਸੱਤ ਤੇ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਕਲੈਕ ਹੋਣਗੀਆਂ। ਉਦੋਂ ਕਲੈਕ ਹੋਣਗੀਆਂ ਇਹ ਪੰਜ ਫਰਵਰੀ ਨੂੰ ਸਾਲ ਵਾਲੇ, ਸੱਤ ਫਰਵਰੀ ਨੂੰ ਘਰਾਂ ਵਾਲੇ ਡੋਮੈਸਟਿਕ ਤੇ ਬਾਰਾਂ ਫਰਵਰੀ ਨੌ ਮਹੀਨੇ ਵਾਲੇ ਪੇਪਰ ਕਲੈਕ ਹੋਣੇ ਆ।
ਉਸ ਤੋਂ
ਜਦੋਂ ਕਲੈਕ ਹੋ ਗਏ, ਪ੍ਰੋਸੀਜਰ ਕੀ ਆ ਵੀ ਉਸ ਤੋਂ ਵੀਹ ਦਿਨ ਬਾਅਦ ਨੌ ਮਹੀਨੇ ਵਾਲੇ ਪੇਪਰ ਆ ਜਿਹੜੇ ਸੀਜ਼ਨਲ ਨਿਕਲਣੇ ਸ਼ੁਰੂ ਹੋ ਜਾਂਦੇ ਆ, ਹਨਾ, ਕਲੈਕ ਹੋਣ ਤੋਂ ਵੀਹ ਦਿਨ ਬਾਅਦ। ਤੇ ਕਲੈਕ ਹੋਣ ਤੋਂ ਸੱਠ ਦਿਨ ਬਾਅਦ ਦਾ ਪ੍ਰੋਸੈਸ ਹੈਗਾ ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ ਜਿਹੜੇ ਨਿਕਲਣੇ ਸ਼ੁਰੂ ਹੋ ਜਾਂਦੇ। ਸੋ ਹੁਣ ਮੇਰੇ ਵੀਰ ਕਈ ਪੁੱਛਦੇ ਆ ਵੀ ਏਜੰਟ ਕੁਛ ਦੱਸ ਨਹੀਂ ਰਿਹਾ, ਕੋਈ ਰਸੀਦ ਨਹੀਂ ਮਿਲ ਮਿਲੀ, ਕੋਈ ਕੁਛ ਨਹੀਂ ਮਿਲਿਆ। ਰਸੀਦ ਕੁਛ ਨਹੀਂ ਮਿਲਣੀਗੀ, ਹੈ ਨਾ। ਰਸੀਦਾਂ ਮਿਲਣਗੀਆਂ ਤੁਹਾਨੂੰ ਫਰਵਰੀ ਦੇ ਵਿੱਚ ਜਦੋਂ ਪੇਪਰ ਕਲੈਕ ਹੋਏ। ਸੋ ਆਹ ਦੋ ਮਹੀਨੇ ਹੁਣ ਟਿਕ ਕੇ ਬਹਿ ਜਾਓ, ਆਪੋ ਆਪਣਾ ਕੰਮ ਕਰੋ ਮੇਰੇ ਬਾਈ, ਹੈ ਨਾ। ਤੇ ਆਸ ਕਰਦੇ ਆ ਵੀ ਸਾਰਿਆਂ ਦੇ ਕਲੈਕ ਹੋ ਜਾਣ ਤੇ ਸਾਰਿਆਂ ਦੇ ਪੇਪਰ ਨਿਕਲਣ। ਸਤਿ ਸ਼੍ਰੀ ਅਕਾਲ।